ਅਜੇ ਹਾਲ ਹੀ ਦੇ ਵਿੱਚ ਜਦੋਂ ਇਹ ਮੁੱਦਾ ਉੱਠਿਆ ਚੰਡੀਗੜ੍ਹ ਨੂੰ ਆਰਟੀਕਲ 339 ਤੋਂ 40 ਚ ਸ਼ਿਫਟ ਕਰਨ ਦਾ, ਉਦੋਂ ਅਸੀਂ ਗੱਲਬਾਤ ਕਰਦਿਆਂ ਜ਼ਿਕਰ ਕੀਤਾ ਸੀ ਕਿ ਸ਼ਾਇਦ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਸਤੀਫੇ ਸਾਹਮਣੇ ਆਉਣ। ਅਸਤੀਫੇ ਆਉਣਗੇ ਨਹੀਂ ਆਉਣਗੇ ਉਹ ਅਜੇ ਵਕਤ ਤੇ ਮੁਨਹਸਰ ਹੈ, ਪਰ BJP ਦੇ ਲੀਡਰਾਂ ਦੇ ਕੁਝ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਔਰ ਉਹਦੇ ਵਿੱਚ ਇਸ ਅਮੈਂਡਮੈਂਟ ਨੂੰ ਜਾਂ ਇਸ ਅਮੈਂਡਮੈਂਟ ਦੇ ਭਵਿੱਖ ਬਾਰੇ ਬਹੁਤ ਕੁਝ ਕਿਹਾ ਗਿਆ, ਇਹਦੇ ਬਾਰੇ ਦਲੀਲਾਂ ਦਿੱਤੀਆਂ ਗਈਆਂ। ਉਹਨਾਂ ਦਲੀਲਾਂ ਬਾਰੇ ਗੱਲਬਾਤ ਕਰਾਂਗੇ। ਅੱਜ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਉਸ ਮਾਮਲੇ ਬਾਰੇ ਵੀ ਗੱਲ ਕਰਨੀ ਆ ਔਰ ਅਲਟੀਮੇਟਲੀ BJP ਦੇ ਭਵਿੱਖ ਬਾਰੇ ਗੱਲ ਕਰਦੇ ਹਾਂ 27 ਦੇ ਪਰਸਪੈਕਟਿਵ ਦੇ ਨਾਲ। ਪਹਿਲਾਂ ਤਾਂ ਹੁਣ ਉਹਦੇ ਬਾਰੇ ਗੱਲ ਕਰਦੇ ਹਾਂ ਜਿਹੜੀ ਅਮੈਂਡਮੈਂਟ ਦੀ ਗੱਲ ਹੋ ਰਹੀ ਸੀ, ਜਿਹੜੇ ਬਿੱਲ ਦੀ ਗੱਲ ਹੋ ਰਹੀ ਸੀ। BJP ਦੇ ਲੀਡਰ ਹੁਣ ਘੱਟੋ ਘੱਟ ਐਂ ਲੱਗ ਰਿਹਾ ਕਿ ਪੰਜਾਬ ਦੇ ਹੱਕ ਦੇ ਲਈ ਬੋਲਣਾ ਸ਼ੁਰੂ ਹੋ ਗਏ ਨੇ। ਜਾਖੜ ਸਾਹਿਬ ਦਾ ਵੀ ਬਿਆਨ ਕਹਿੰਦੇ ਆਇਆ, ਹੋਰ ਵੀ ਲੀਡਰ ਬੋਲਦੇ ਪਏ ਆ, ਕਿਵੇਂ ਦੇਖ ਰਹੇ ਹੋ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ 2027 ਦਾ ਪੰਜਾਬ 'ਚ ਰੋਡ ਮੈਪ ਤਿਆਰ ਕਰ ਰਹੀ ਹੈ। ਜਿੱਥੇ ਰੋਡ ਮੈਪ ਤਿਆਰ ਹੋ ਰਿਹਾ, ਜਿੱਥੇ ਵੱਧ ਤੋਂ ਵੱਧ ਸਿੱਖ ਚਿਹਰਿਆਂ ਨੂੰ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕਰਾਇਆ ਜਾ ਰਿਹਾ ਔਰ ਪਿੰਡਾਂ ਥਾਈਂ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਜ਼ਿਆਦਾ ਵਿਰੋਧ ਸੀ, ਉਹਨਾਂ ਦੇ ਵਿੱਚ ਉਹ ਆਪਣਾ ਵੋਟ ਬੈਂਕ ਨੂੰ ਸੇਂਧ ਲਾ ਰਹੇ ਨੇ। ਤੇ ਉਸ ਦੌਰਾਨ ਅਗਰ ਇਹ ਚੰਡੀਗੜ੍ਹ ਦਾ ਮੁੱਦਾ ਭਖਿਆ ਤਾਂ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਿਸ਼ਨ ਹੈ ਪੰਜਾਬ ਦਾ, ਉਹਨੂੰ ਬਹੁਤ ਗਹਿਰਾ ਝਟਕਾ ਲੱਗਿਆ। ਲੱਗਣਾ ਵੀ ਚਾਹੀਦਾ, ਕਿਉਂਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਇਕਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਮਿਹਨਤ ਕਰ ਰਹੀ। ਤੁਸੀਂ ਦੇਖਿਆ ਪੰਜਾਬ 'ਚ ਹੜ੍ਹ ਆਏ, ਕਿੰਨੇ ਕੇਂਦਰੀ ਮੰਤਰੀ ਪੰਜਾਬ 'ਚ ਆਏ, ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਕੇਂਦਰ ਮੰਤਰੀ ਰੋਜ਼ ਆ ਰਹੇ ਸੀ। ਇਹ ਸਿਰਫ ਇੱਕ ਤੇ ਇੱਕ ਪੰਜਾਬ ਪ੍ਰਤੀ ਉਹਨਾਂ ਨੇ ਆਪਣਾ ਨਰਮ ਔਰ ਇੱਕ ਜਿਹਨੂੰ ਆਪਾਂ ਕਹੀਏ ਹਮਦਰਦੀ ਵਾਲਾ ਰਵੱਈਆ ਅਖਤਿਆਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਖੜ੍ਹੇ ਹੋਣ ਵਾਲਾ ਹੀ ਹੋਈਏ। ਦੇਖੋ, ਸਾਡੇ ਪੰਜਾਬ ਦੇ ਇੰਨੇ ਕੇਂਦਰੀ ਮੰਤਰੀ ਪੰਜਾਬ ਦੇ ਵਿੱਚ ਆਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਆਏ ਤੇ ਰਾਹਤ ਪੈਕੇਜ ਜਿਹੜਾ ਉਹ ਦਿੱਤਾ ਗਿਆ। ਲੇਕਿਨ ਉਸ ਦੌਰਾਨ ਅਗਰ ਤੁਸੀਂ ਚੰਡੀਗੜ੍ਹ ਦੀ ਗੱਲ ਵਿੱਚ ਆ ਜਾਂਦੀ ਆਰਟੀਕਲ ਨੂੰ, ਬਈ ਇਹਨੂੰ ਆਪਾਂ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਈਏ, ਤੇ ਜਿਹੜੀ ਕੀਤੀ ਕਰਾਈ ਆ ਖੂਹ 'ਚ ਪੈ ਜਾਂਦੀ ਆ। ਬੇਸਿਕ ਗੱਲ ਹੈਗੀ ਹੈ ਕਿ ਤੁਸੀਂ ਪਿਛਲਾ ਅਗਰ ਆਪਾਂ ਪਿੱਛੇ ਅਤੀਤ ਨੂੰ ਜਾ ਕੇ ਦੇਖੀਏ ਤੇ Bharatiya Janata Party day by day Punjab ਦੇ ਵਿੱਚ 2022 ਤੱਕ ਜ਼ਮੀਨ 'ਤੇ ਡਿੱਗਦੀ ਰਹੀ ਆ। ਮੈਨੂੰ ਯਾਦ ਹੈ 2007 ਦੇ ਵਿੱਚ, 2007 ਤੋਂ ਸ਼ੁਰੂ ਕਰ ਲੈਂਦੇ, 2007 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ 23 ਸੀਟਾਂ 'ਤੇ ਚੋਣ ਲੜੀ ਤੇ 19 ਸੀਟਾਂ ਜਿੱਤੇ ਔਰ ਬਹੁਤ ਜ਼ਿਆਦਾ ਵੋਟਾਂ ਉਹਨਾਂ ਨੂੰ ਸ਼ਹਿਰੀ ਖੇਤਰਾਂ ਦੇ ਵਿੱਚ ਲੋਕਾਂ ਨੇ ਹੁੰਮ ਹੁਮਾ ਕੇ ਪਾਈਆਂ। ਫਿਰ 2012 ਦੇ ਵਿੱਚ 19 ਤੇ 19 ਤੋਂ ਘੱਟ ਕੇ 12 ਤੇ ਆ ਗਏ, ਠੀਕ ਹੈ ਨਾ, ਘੱਟ ਗਈਆਂ 7 ਸੀਟਾਂ। ਤੇ ਉਸ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਫਿਰ ਆ ਗਈਆਂ 3 ਸੀਟਾਂ, 2017 ਦੇ ਵਿੱਚ 3 ਸੀਟਾਂ, ਜਿਹੜੀਆਂ 2022 'ਚ ਹੋਈਆਂ ਉਹ 'ਚ 2 ਸੀਟਾਂ, ਯਾਨੀ 19, 12, 3 ਤੇ 2।
2022 ਤੱਕ ਭਾਰਤੀ ਜਨਤਾ ਪਾਰਟੀ ਬਿਲਕੁਲ ਸੱਤਾ ਤੇ ਆ ਗਈ। 21 ਦੇ ਵਿੱਚ ਦੇਸ਼ ਭਰ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਹੋਰ ਜ਼ਿਆਦਾ ਨੁਕਸਾਨ ਹੋਇਆ। 2022 'ਚ ਇਸੇ ਕਰਕੇ ਦੋ ਸੀਟਾਂ ਆਈਆਂ, ਸਿਰਫ ਦੋ ਸੀਟਾਂ ਵੀ ਉਹ ਜਿੱਤੀਆਂ ਜਿੱਥੇ ਸ਼ਹਿਰੀ ਖੇਤਰ ਹੈ ਤੇ ਜਿੱਥੇ ਹਿੰਦੂਤਵ ਦਾ ਏਜੰਡਾ ਬਹੁਤ ਮਜ਼ਬੂਤ ਹੈ, ਇੱਕ ਪਠਾਨਕੋਟ ਤੇ ਇੱਕ ਆ ਜੰਗੀ ਲਾਲ ਮਹਾਜਨ ਵਾਲੀ ਮੁਕੇਰੀਆਂ ਵਾਲੀ ਸੀਟ। ਦੋ ਸੀਟਾਂ ਜਿੱਤੀਆਂ। ਉਸ ਤੋਂ ਇਲਾਵਾ ਕੋਈ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸੀਟ ਨਹੀਂ ਜਿੱਤ ਸਕੀ। ਇਕੱਲੇ ਚੋਣ ਲੜੀ ਸੀ, ਉਹਦਾ ਵੀ ਫਰਕ ਸੀਗਾ, ਲੇਕਿਨ ਸ਼ਹਿਰੀ ਖੇਤਰਾਂ ਦੇ ਵਾਲੀਆਂ ਵੀ ਸੀਟਾਂ ਹਾਰ ਗਈਆਂ ਜਿੱਥੇ ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤ ਗਿਣੀ ਜਾਂਦੀ ਸੀ। ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਸਥਾਨ ਲੈ ਲਿਆ ਆਮ ਆਦਮੀ ਪਾਰਟੀ ਨੇ। ਸ਼ਹਿਰੀ ਖੇਤਰਾਂ ਦੇ ਹਿੰਦੂਆਂ ਨੇ ਵੋਟ ਝਾੜੂ ਨੂੰ ਪਾਈ, ਅਰਵਿੰਦ ਕੇਜਰੀਵਾਲ ਨੂੰ ਪਾਈ। ਇਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅੱਛਾ, ਹੁਣ ਵੋਟ ਪਰਸੈਂਟੇਜ 2022 ਦੇ ਵਿੱਚ 5% ਰਹਿ ਗਿਆ ਸਾਰਾ, ਤੇ 5% ਵੋਟ ਕੁਛ ਵੀ ਨਹੀਂ ਹੁੰਦਾ। ਤੁਸੀਂ 5% ਵੋਟ ਦੇ ਨਾਲ ਸੂਬੇ 'ਚ ਸਰਕਾਰ ਨਹੀਂ ਬਣਾ ਸਕਦੇ। ਫਿਰ ਭਾਰਤੀ ਜਨਤਾ ਪਾਰਟੀ ਨੂੰ ਇਹ ਸਮਝ ਆਈ ਕਿ ਅਸੀਂ ਪੰਜਾਬ 'ਚ ਬਾਹਲਾ ਨੁਕਸਾਨ ਕਰ ਰਿਹਾ, ਹੁਣ ਸਾਨੂੰ ਇਹਨੂੰ ਨਵੇਂ ਸਿਰਿਓਂ ਜਿਹੜਾ ਚੱਲਣਾ ਪੈਣਾ। ਬਾਅਦ ਦੇ ਵਿੱਚ ਕਾਫੀ ਲੀਡਰਾਂ ਨੂੰ ਪੰਜਾਬ ਦਿਆਂ ਨੂੰ ਇਹਨਾਂ ਨੇ ਜੁਆਇਨ ਕਰਾਇਆ। ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਜਿਹੜੀ ਆ ਉਹਨੂੰ ਕੀਤਾ, ਜਾਖੜ ਨੂੰ ਲੈ ਕੇ ਆਏ। ਉਸ ਤੋਂ ਬਾਅਦ ਫਤਿਹ ਜੰਗ ਬਾਜਵਾ, ਹਰਦੇਵ ਜਿਹੜਾ ਆਪਣੇ ਲਾਡੀ ਹੈਗੇ ਆ ਸਾਬਕਾ MLA, ਉਹਨਾਂ ਨੂੰ ਜੁਆਇਨ ਕਰਾਇਆ। ਕੇਵਲ ਸਿੰਘ ਢਿੱਲੋਂ ਨੂੰ ਜੁਆਇਨ ਕਰਾਇਆ। ਰਾਣਾ ਸੋਢੀ ਸਾਬਕਾ ਮੰਤਰੀ ਨੇ ਫਿਰੋਜ਼ਪੁਰ ਤੋਂ, ਉਹਨਾਂ ਨੂੰ ਜੁਆਇਨ ਕਰਾਇਆ। ਕੰਵਰਪਾਲ ਸਿੰਘ ਟੌਹੜਾ ਨੇ, ਜਿਹੜੇ ਗੁਰਚਰਨ ਸਿੰਘ ਟੌਹੜਾ ਦੇ ਪੋਤੇ ਨੇ, ਉਹਨਾਂ ਨੂੰ ਜੁਆਇਨ ਕਰਾਇਆ। ਸਰਚੰਦ ਸਿੰਘ ਖਿਆਲਾ ਨੂੰ ਜੁਆਇਨ ਕਰਾਇਆ। ਬਹੁਤ ਲੀਡਰ ਪੰਜਾਬ ਦੇ ਵਿੱਚੋਂ ਸਿੱਖ ਲੀਡਰ ਜਿਨ੍ਹਾਂ ਨੂੰ ਜੁਆਇਨ ਕਰਾਇਆ। ਲੇਕਿਨ ਇਹਦੇ ਨਾਲ ਕੀ ਹੋਇਆ, ਜਿਹੜਾ ਪੰਜਾਬ ਦਾ ਟਕਸਾਲੀ ਸਿੱਖ BJP ਦਾ ਲੀਡਰ ਸੀਗਾ, ਮੰਨ ਲਓ ਹਰਜੀਤ ਗਰੇਵਾਲ ਹੋ ਗਿਆ, ਉਸ ਤੋਂ ਬਾਅਦ ਮਨਜੀਤ ਸਿੰਘ ਰਾਏ ਹੋ ਗਿਆ, ਸੁਖਮਿੰਦਰ ਸਿੰਘ ਗਰੇਵਾਲ ਹੋ ਗਿਆ, ਜਿਨ੍ਹਾਂ ਨੇ ਆਪਣਾ ਜੀਵਨ ਹੀ ਉਲੀਕ ਛੱਡਿਆ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੱਕਣ ਲਈ। ਇੱਕ ਤਾਂ ਉਹ ਹਾਸ਼ੀਏ ਤੇ ਚਲੇ ਗਏ ਪਹਿਲਾਂ, ਨਵੀਂ ਲੌਬੀ ਨੇ ਆ ਕੇ ਕਬਜ਼ਾ ਕਰ ਲਿਆ ਪੰਜਾਬ ਤੇ। ਅੱਛਾ, ਨਵੀਂ ਲੌਬੀ ਆਈ ਸਾਰੀ ਕਾਂਗਰਸ ਤੋਂ, ਉਹਨਾਂ ਦੀ ਸੋਚ, ਉਹਨਾਂ ਦਾ DNA Congress ਦਾ, ਜਿਨ੍ਹਾਂ ਨੇ ਸਾਰੀ ਉਮਰ ਹੀ ਕਾਂਗਰਸ 'ਚ ਰਹੇ, ਉਹਨਾਂ ਨੇ ਕਾਂਗਰਸ ਦਾ DNA ਤਾਂ ਖਤਮ ਨਹੀਂ ਨਾ ਹੁੰਦਾ। ਜਿਹੜਾ ਭਾਰਤੀ ਜਨਤਾ ਪਾਰਟੀ ਦਾ DNA ਵਾਲੇ ਸੀਗੇ ਲੀਡਰ, ਦਿਆਲ ਸਿੰਘ ਸੋਢੀ, ਸੁਖਮਿੰਦਰ ਸਿੰਘ ਗਰੇਵਾਲ, ਇਹ ਸਾਰੇ ਹੀ, ਹਰਜੀਤ ਸਿੰਘ ਗਰੇਵਾਲ ਕਿਸਾਨੀ ਅੰਦੋਲਨ 'ਚ ਉਹਨੇ ਆਪਣੇ ਕੱਪੜੇ ਤੱਕ ਉਹਨੇ ਲੋਕਾਂ ਨੇ ਨੋਚਣ 'ਤੇ ਆ ਗਏ, ਉਹਦੀਆਂ ਜੋ ਮਾਂ ਭੈਣ ਉਹਦੀ ਇੱਕ ਕੀਤੀ ਸਾਰਿਆਂ ਨੂੰ ਪਤਾ। ਉਹ ਗਾਲਾਂ ਵੀ ਖਾਂਦਾ ਰਿਹਾ, ਲੇਕਿਨ ਅੰਤ ਦੇ ਵਿੱਚ ਆਖਰ 'ਚ ਇਹ ਹੋਇਆ ਕਿ ਉਹ ਸਾਰੀ ਲੌਬੀ ਇੱਕ ਸਾਈਡ ਲਾਈਨ ਚਲੀ ਗਈ। ਚਲੋ ਖੈਰ, ਲੋਕਾਂ ਨੂੰ ਜਾਖੜ ਤੇ ਉਮੀਦਾਂ ਬਹੁਤ ਸੀਗੀਆਂ, ਕੈਪਟਨ ਅਮਰਿੰਦਰ ਸਿੰਘ ਦੇ ਹੱਥ ਕਮਾਨ ਆ ਗਈ। ਭਾਰਤੀ ਜਨਤਾ ਪਾਰਟੀ ਦਾ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਆਈਆਂ, ਉਹਨਾਂ 'ਚ ਗ੍ਰਾਫ ਵਧਿਆ। ਉਹਦੇ ਇੱਕ ਦੋ ਕਾਰਨ ਵੀ ਸੀਗੇ ਕਿ ਸ਼ਹਿਰਾਂ ਦਾ ਜਿਹੜਾ ਹਿੰਦੂ ਹੈ, ਉਹ ਦੁਬਾਰਾ ਭਾਰਤੀ ਜਨਤਾ ਪਾਰਟੀ ਨਾਲ ਪੋਲਰਾਈਜ਼ ਹੋਇਆ ਸ਼ਹਿਰੀ ਖੇਤਰਾਂ ਦਾ, ਔਰ ਸ਼ਹਿਰੀ ਖੇਤਰਾਂ ਦੇ ਵਿੱਚ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਅੱਗੇ 3 ਸੀਟਾਂ 'ਤੇ ਲੜਦੀ ਸੀ, ਉਹ ਪੰਜਾਬ ਦੀਆਂ 13 ਸੀਟਾਂ 'ਤੇ ਲੜੀ। ਉਹਦੇ ਨਾਲ ਫਿਰੋਜ਼ਪੁਰ 'ਚ ਬੜੀ ਵੋਟ ਪਈ, ਕਿਉਂਕਿ ਪਹਿਲੀ ਵਾਰ ਚੋਣ ਲੜੇ ਸੀ ਭਾਰਤੀ ਜਨਤਾ ਪਾਰਟੀ, ਬੜੀ ਵੋਟ ਪਈ, 4-5 ਹਜ਼ਾਰ ਵੋਟ 'ਤੇ ਸਾਰਾ ਰਾਣਾ ਸੋਢੀ ਹਾਰਿਆ। ਔਰ ਉਸ ਤੋਂ ਇਲਾਵਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਹੋਰ ਬੜੇ ਇਲਾਕੇ ਸੀਗੇ ਜਿਨ੍ਹਾਂ ਦੇ ਵਿੱਚ ਵੋਟ ਪਈ, ਕੁਛ ਦਲਿਤ ਲੀਡਰ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਗਏ, ਸੁਸ਼ੀਲ ਰਿੰਕੂ ਵਾਪਸ ਆ ਗਏ, ਸ਼ੀਤਲ ਅੰਗੁਰਾਲ ਆ ਗਏ। ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਥੋੜ੍ਹਾ ਬੂਮ ਮਿਲਿਆ, ਦਲਿਤ ਵੋਟਰਾਂ 'ਚ ਵੀ ਬੂਮ ਮਿਲਿਆ। ਅੱਛਾ, ਜਿਹੜੀ ਬੈਲਟ ਹੈ ਕੰਢੀ ਦੀ ਬੈਲਟ, ਪਠਾਨਕੋਟ, ਦਸੂਹਾ, ਟਾਂਡਾ, ਮੁਕੇਰੀਆਂ, ਭੋਗਪੁਰ ਆਦਿ, ਜਿਹੜੀ ਸੁਜਾਨਪੁਰ ਵਾਲੀ ਸਾਰੀ, ਇਹ ਤਾਂ ਉੱਦਾਂ ਹੀ BJP ਦੇ ਮਜ਼ਬੂਤ ਮੰਨੀ ਜਾਂਦੀ ਆ। ਇਹ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਆਪਣਾ ਵੋਟ ਪਰਸੈਂਟੇਜ 18.5% 'ਤੇ ਲੈ ਕੇ ਆ ਗਏ, 5% ਤੋਂ। ਹੁਣ 18.5% ਤੱਕ ਤਾਂ ਆ ਗਏ, ਇਹਨੂੰ ਆਪਾਂ 27-28% ਤੱਕ ਲੈ ਕੇ ਜਾਣਾ। ਉਹਦੇ ਲਈ ਪੰਜਾਬ ਦੇ ਕਾਫੀ ਜਿਹੜੇ ਮੁੱਦੇ ਹੈ, ਉਹਨਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਖੜ੍ਹਨਾ ਪੈਣਾ। ਅੱਗੇ ਕੀ ਹੁੰਦਾ ਸੀ? ਅੱਗੇ ਪੰਜਾਬ ਦੀ ਕੋਈ ਗੱਲ ਹੁੰਦੀ ਸੀ ਤੇ ਇੱਥੋਂ ਦੇ ਲੀਡਰ ਝੱਟ ਜਿਹੜਾ ਅਰੁਣ ਜੇਤਲੀ ਦਾ ਪੱਲਾ ਫੜ ਲੈਂਦੇ ਸੀ, ਉਹਦੇ ਘਰ ਦੀ ਘੰਟੀ ਮਾਰ ਲੈਂਦੇ ਸੀ। ਜੇਤਲੀ ਸਾਹਿਬ ਨਾਲ ਹੀ ਖੜ੍ਹ ਜਾਂਦੇ ਸੀ, ਨਹੀਂ ਜੀ, ਇਹ ਪੰਜਾਬ ਦੀ ਗੱਲ ਹੈਗੀ ਆ, ਮੈਂ ਆਪੇ ਦੇਖ ਲਾਂਗਾ, ਤੁਸੀਂ ਨਾ ਕਰੋ ਜੀ, ਇੱਦਾਂ ਨਾ ਕਰੋ। ਉਹ ਉੱਤੇ ਹਾਈਕਮਾਨ ਨੂੰ ਸਮਝਾ ਲੈਂਦੇ ਸੀ। ਮਦਨ ਲਾਲ ਖੁਰਾਨਾ ਸੀ, ਸੁਸ਼ਮਾ ਸਵਰਾਜ ਸੀ, ਸਾਹਿਬ ਸਿੰਘ ਵਰਮਾ ਸੀ, ਇਹ ਪੰਜਾਬ ਦੀ ਗੱਲ ਕਰ ਲੈਂਦੇ ਸੀ, ਇਹ ਖੜ੍ਹ ਜਾਂਦੇ ਸੀ। ਲੇਕਿਨ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਤੁਹਾਡੇ ਦਿੱਲੀ ਦੇ ਵਕੀਲ ਆ, ਉਹ ਵੀ ਕੋਈ ਨਹੀਂ ਰਹੇ। ਹੁਣ ਸਿੱਧੀ ਕਮਾਨ ਜਿਹੜੀ ਹੈ, ਉਹ ਅਮਿਤ ਸ਼ਾਹ ਜੀ ਦੇ ਕੋਲ ਹੈ। ਹੁਣ ਗੱਲ ਕੌਣ ਕਰੂਗਾ? ਜਾਂ ਤਾਂ ਜਾਖੜ ਸਾਹਿਬ ਕਰਨਗੇ। ਪੁਰਾਣੇ ਲੀਡਰ ਟਕਸਾਲੀ ਤਾਂ ਸਾਰੇ ਖਤਮ ਹੋ ਗਏ। ਜਿਹੜੇ ਪੁਰਾਣੇ BJP ਦੇ ਲੀਡਰ ਆ, ਜਿਹੜੇ ਉਹ ਵੀ ਲੀਡਰ ਹੈਗੇ ਆ, ਮੰਨ ਲਓ ਅਸ਼ਵਨੀ ਸ਼ਰਮਾ ਹੈਗੇ ਜਾਂ ਹੋਰ ਹੈਗੇ ਆ, ਇਹ ਸਿੱਧਾ ਰਾਬਤਾ ਹੁਣ ਇਹ ਨਹੀਂ ਕਰ ਸਕਦੇ, ਇਹਨਾਂ ਨੂੰ ਅੱਗੇ ਵਾਇਆ ਜਾਣਾ ਪੈਂਦਾ ਸੀ। ਲੇਕਿਨ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਦੋ ਇਹੋ ਜਿਹੇ ਪੰਜਾਬ 'ਚ ਸ਼ਖਸ ਹੈਗੇ ਆ ਜਿਹੜੇ ਸਿੱਧੀ ਗੱਲ ਕਰ ਲੈਂਦੇ ਆ। ਲੇਕਿਨ ਗੱਲ ਇਹ ਹੈ ਕਿ ਸਿੱਧੀ ਗੱਲ ਕਰਨ ਲਈ ਵੀ ਤੁਹਾਡੇ ਕੋਲ ਦਮ ਚਾਹੀਦਾ। ਰਵਨੀਤ ਬਿੱਟੂ ਵੀ ਹੈ, ਇਹ ਵੀ ਸਿੱਧੀ ਗੱਲ ਕਰ ਸਕਦੇ ਆ। ਲੇਕਿਨ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਨੂੰ ਛੇੜ ਕੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਨੁਕਸਾਨ ਦੁਬਾਰਾ ਹੁੰਦਾ। ਇਸ ਕਰਕੇ ਜੋ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ 18.5 ਤੋਂ 27 ਦੀ ਬਜਾਏ ਇਹ ਰਿਵਰਸ ਗੇਅਰ ਪਾ ਲੈਂਦੀ ਆ। ਹੁਣ ਇੱਕ ਮਹੀਨੇ 'ਚ ਦੋ ਮੁੱਦੇ ਛੇੜ ਲਏ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਛੇੜ ਲਿਆ, ਹਜੇ ਤੱਕ ਉੱਥੇ ਇਲੈਕਸ਼ਨ ਅਨਾਉਂਸ ਨਹੀਂ ਹੋਏ, ਹਜੇ ਤੱਕ ਜਿਹੜਾ ਉੱਥੇ ਦੇ ਸਟੂਡੈਂਟਸ 'ਤੇ ਪਰਚਾ ਦਿੱਤਾ ਉਹ ਕੈਂਸਲ ਨਹੀਂ ਕੀਤਾ ਗਿਆ। ਇਹ ਵੀ ਬਹੁਤ ਵੱਡਾ ਮੁੱਦਾ। ਇਹ ਮੁੱਦਾ ਚੋਣਾਂ ਤੱਕ ਘੁੰਮ ਜਾਣੇ ਆ ਜੇ ਇਹਨਾਂ ਨੂੰ ਨਾ ਠੀਕ ਕੀਤਾ ਗਿਆ। ਫਿਰ ਚੰਡੀਗੜ੍ਹ ਦੇ ਆਰਟੀਕਲ ਦਾ ਬਦਲਣ ਦਾ ਮੁੱਦਾ ਆ ਗਿਆ, ਉੱਤੇ ਖੜ੍ਹ ਗਏ। ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੂਬੇ ਦੀ ਜਿੰਨਾ ਹੱਥ ਕਮਾਨ ਹੈ, ਮੰਨ ਲਓ ਜਾਖੜ ਹੈ, ਕੈਪਟਨ ਅਮਰਿੰਦਰ ਸਿੰਘ ਹੈ, ਕੇਵਲ ਸਿੰਘ ਢਿੱਲੋਂ ਹੈ, ਰਾਣਾ ਸੋਢੀ, ਇਹ ਸਾਰੇ ਕਾਂਗਰਸੀ ਆ। ਇਹਨਾਂ ਨੂੰ ਮਜ਼ਬੂਤੀ ਨਾਲ ਪੱਖ ਰੱਖਣਾ ਚਾਹੀਦਾ ਪੰਜਾਬ ਦਾ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਨਾ ਛੇੜੋ। ਰਵਨੀਤ ਬਿੱਟੂ ਵੀ ਕਾਂਗਰਸ ਤੋਂ ਆਏ, ਪੰਜੋਂ ਹੀ ਕਾਂਗਰਸੀ ਆ।
ਕੇਵਲ ਸਿੰਘ ਢਿੱਲੋਂ ਵੀ ਕਾਂਗਰਸੀ ਹੈ, ਰਵਨੀਤ ਬਿੱਟੂ ਵੀ ਕਾਂਗਰਸੀ ਹੈ, ਕੈਪਟਨ ਅਮਰਿੰਦਰ ਸਿੰਘ ਵੀ ਕਾਂਗਰਸੀ ਹੈ, ਜਾਖੜ ਵੀ ਬੇਸਿਕਲੀ ਕਾਂਗਰਸੀ ਹੈ ਤੇ ਰਾਣਾ ਸੋਢੀ ਵੀ ਕਾਂਗਰਸੀ ਹੈ। ਇਹ ਪੰਜੋ ਜਿਹੜੇ ਆ ਕਾਂਗਰਸ ਦੇ ਆ, ਕਾਂਗਰਸ ਉੱਧਰ ਗਏ ਆ। ਮਜ਼ਬੂਤੀ ਨਾਲ ਪੱਖ ਰੱਖਣਾ ਚਾਹੀਦਾ ਜਾ ਕੇ ਬਈ ਇਹ ਮੁੱਦੇ ਜਿਹੜੇ ਆ ਪੰਜਾਬ ਦੇ, ਕਿਉਂਕਿ ਇਹਨਾਂ ਮੁੱਦਿਆਂ ਨੂੰ ਇਹ ਬਰੀਕੀ ਨਾਲ ਜਾਣਦੇ ਆ। ਜੇ ਜਾਖੜ ਨਹੀਂ ਜਾਣਦਾ ਜਾਂ ਕੈਪਟਨ ਨਹੀਂ ਜਾਣਦਾ, ਇਹ ਹਾਸੋਹੀਣੀ ਗੱਲ ਹੈ ਵੀ ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਪਤਾ। ਜਾਂ ਤਾਂ ਹਾਈ ਕਮਾਂਡ ਇਹਨਾਂ ਨੂੰ ਪੁੱਛਦੀ ਨਹੀਂ ਬਈ ਇਹ ਪੁੱਛਦੇ ਹੀ ਨਹੀਂ ਇਹਨਾਂ ਨੂੰ, ਉਹ ਵੀ ਸਿੱਧਾ ਹੀ ਚੱਕੀ ਜਾਂਦੇ, ਉੱਤੋਂ ਬੈਟਿੰਗ ਕਰੀ ਜਾਂਦੇ ਆ। ਫਿਰ ਜੇ ਨਹੀਂ ਪੁੱਛਦੇ, ਉਹ ਸਭ ਤੋਂ ਵੱਡੀ ਸੀਰੀਅਸ ਗੱਲ ਆ ਵੀ ਤੁਹਾਨੂੰ ਪੁੱਛੇ ਵੀ ਨਾ ਕੀਤਾ ਜਾ ਰਿਹਾ। ਇਹ ਗੱਲ ਨੂੰ ਯਕੀਨੀ ਬਣਾਉਣਾ ਚਾਹੀਦਾ ਪੰਜੋਂ ਲੀਡਰਾਂ ਨੂੰ ਜਾ ਕੇ ਵੀ ਅਸੀਂ ਪੰਜਾਬ ਦੇ ਮੁੱਦਿਆਂ ਦੀ ਸਮਝ ਰੱਖਦੇ ਹਾਂ, ਤੁਸੀਂ ਇਹ ਮੁੱਦਿਆਂ ਨੂੰ ਨਾ ਛੇੜੋ, ਚੋਣਾਂ ਅਸੀਂ ਨੁਕਸਾਨ ਹੋਏਗਾ, ਅਸੀਂ ਪਿੰਡਾਂ ਥਾਈਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਤਾਂ ਪੰਜਾਬ ਦਾ ਖੂਨ ਉਬਾਲੇ ਮਾਰਦਾ ਇਹ ਚੀਜ਼ਾਂ ਦੇ ਨਾਲ। ਸੋ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦਾ ਦੁਬਾਰਾ ਨੁਕਸਾਨ ਹੋਇਆ, ਇੱਕ ਮਹੀਨੇ 'ਚ ਦੂਜੀ ਵਾਰ ਹੋਇਆ। ਸੋ ਕਿਉਂਕਿ ਅੱਗੇ ਵੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ 3 ਵਾਰ ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਚੇਂਜ ਹੋਈ, ਰਵਨੀਤ ਬਿੱਟੂ ਨੂੰ ਗਾਂਹ ਆ ਕੇ ਗੱਲ ਕਰਨੀ ਪਈ, ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਪੋਸਟਾਂ ਪਾ ਕੇ ਦੱਸਣਾ ਪਿਆ। ਲੇਕਿਨ ਇਹ ਹੈ ਕਿ ਜੇ ਆਪਾਂ ਇਸ ਮੁੱਦਿਆਂ ਦੇ ਉੱਤੇ ਆਪਾਂ ਨਹੀਂ ਖੜਾਂਗੇ, ਕੇਂਦਰ ਸਰਕਾਰ ਨੂੰ ਜਾ ਕੇ ਗੱਲ ਨਹੀਂ ਕਰਾਂਗੇ, ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਾਂਗੇ, ਤੇ ਭਾਰਤੀ ਜਨਤਾ ਪਾਰਟੀ ਜਿਹੜੀ 18.5 ਲਈ ਆ, ਉਹ ਵਾਪਸ 6-7 'ਤੇ ਆਉਂਦਿਆਂ ਨੂੰ ਟਾਈਮ ਨਹੀਂ ਲੱਗਣਾ।
ਡਾਕਟਰ ਸਾਹਿਬ, ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਫੈਸਲਾ ਹੋਇਆ ਜਾਂ ਫੈਸਲਾ ਕੀਤਾ ਗਿਆ ਜਾਂ ਬਿੱਲ ਪਾਸ ਕਰਨਾ ਹੈ ਜੇ ਕੇਂਦਰ ਇਹ ਚਾਹੁੰਦੀ ਹੈ, ਐਂ ਲੱਗਦਾ ਕਿ ਕੇਂਦਰ ਪੰਜਾਬ ਨੂੰ ਫੋਕਸ 'ਚ ਰੱਖ ਕੇ ਇਹ ਫੈਸਲੇ ਨਹੀਂ ਕਰ ਰਹੀ, ਸਗੋਂ ਹਰਿਆਣੇ ਨੂੰ ਫੋਕਸ 'ਚ ਰੱਖ ਕੇ ਇਹ ਫੈਸਲੇ ਕਰ ਰਹੀ ਹੈ।
ਦੇਖੋ, ਇੱਦਾਂ ਹੈ ਕਿ ਦੋ ਭਰਾ ਹੁੰਦੇ ਆ। ਆਪਾਂ ਹਿਊਮਨ ਸਾਈਕੋਲੋਜੀ ਦੀ, ਕਿਉਂਕਿ ਮੈਂ ਮਾਨਸਿਕਤਾ ਜ਼ਿਆਦਾ ਪੜ੍ਹਦਾ, ਮੇਰਾ ਨੂੰ ਲੱਗਦਾ ਕਿ ਮੈਨੂੰ ਤਜਰਬਾ ਕੁਛ ਜ਼ਿਆਦਾ। ਜਿਹੜੇ ਘਰ 'ਚ ਦੋ ਜੀਅ ਹੁੰਦੇ ਨਾ, ਇੱਕ ਜੀਅ ਆਪਣੇ ਬਾਪ ਨੂੰ ਪਿਆਰ ਵੀ ਬਹੁਤ ਕਰਦਾ, ਉਹਦਾ ਸਤਿਕਾਰ ਵੀ ਬਹੁਤ ਕਰਦਾ ਅਤੇ ਕਮਾਈ ਵੀ ਕਰਕੇ ਦਿੰਦਾ, ਅਤੇ ਦੂਜਾ ਮੁੰਡਾ ਅੱਖਾਂ ਹੀ ਕੱਢਦਾ ਆਪਣੇ ਬਾਪ ਨੂੰ, ਅਤੇ ਬਾਪ ਕਿਹਦੇ ਨਾਲ ਲਾਡ ਪਿਆਰ ਕਰੂਗਾ? ਤੁਸੀਂ ਮੈਨੂੰ ਦੱਸੋ, ਜੇ ਆਪਾਂ ਇੱਕ ਇਨਸਾਨ ਦੀ ਮਾਨਸਿਕਤਾ ਨੂੰ ਲੈ ਕੇ ਚੱਲੀਏ, ਬਾਪ ਕਿਹਨੂੰ ਪਿਆਰ ਕਰੇਗਾ? ਉਹਨੂੰ ਪਿਆਰ ਕਰੇਗਾ ਨਾ ਜਿਹੜਾ ਉਹਦੇ ਲਈ ਜਾਨ ਨਿਛਾਵਰ ਕਰੂਗਾ, ਜਿਹੜਾ ਉਹਨੂੰ ਕਮਾਈ ਕਰੂਗਾ, ਉਹਦੇ ਲਈ ਉਹਦੇ ਪੱਖ ਦੀ ਗੱਲ ਕਰੂਗਾ, ਉਹਦੇ ਨਾਲ ਖੜੂਗਾ। ਪੰਜਾਬ ਤਾਂ ਹਮੇਸ਼ਾ ਉਲਟ ਖੜ੍ਹਦਾ, ਪੰਜਾਬ ਤਾਂ ਹਰ ਗੱਲ 'ਚ ਉਲਟ ਖੜ੍ਹਦਾ। ਅੱਛਾ, ਹੁਣ ਹਰਿਆਣੇ ਦੇ ਇਸ ਕਰਕੇ ਵੀ ਉਹ ਪੱਖ ਦੀ ਗੱਲ ਕਰਦੇ ਆ ਕਿ ਹਰਿਆਣੇ ਦੇ ਵਿੱਚ ਉਹਨਾਂ ਨੂੰ ਰਿਪੀਟ ਸਰਕਾਰ ਹੋਈ ਹੈ ਤੀਜੀ ਵਾਰ, ਔਰ ਜਿੱਥੇ ਚੌਟਾਲਿਆਂ ਦਾ ਰਾਜ ਹੁੰਦਾ ਸੀ, ਉਹ ਚੌਟਾਲਿਆਂ ਦਾ, ਬੰਸੀ ਲਾਲ ਦਾ, ਭਜਨ ਲਾਲ, ਹਰਿਆਣੇ ਦੇ ਲਾਲ ਹੀ ਨਹੀਂ ਮਾਣ ਹੁੰਦੇ ਸੀ, ਠੀਕ ਹੈ ਨਾ, ਬੰਸੀ ਲਾਲ, ਭਜਨ ਲਾਲ, ਇਹ ਇਹਨਾਂ ਨੇ ਬੜਾ ਲੰਬਾ ਰਾਜ ਕੀਤਾ ਪੰਜਾਬ ਉੱਥੇ ਹਰਿਆਣੇ 'ਚ, ਇਹਨਾਂ ਨੇ ਖਤਮ ਕਰਤੇ ਉਹਨਾਂ ਨੇ ਸਾਰੇ। ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਲੋਕਾਂ ਨੇ ਉੱਥੇ ਵਿਸ਼ਵਾਸ ਕੀਤਾ। ਲੋਕਾਂ ਨੇ ਦੇਖੋ, ਜਿਹੜੇ ਸ਼ਹਿਰੀ ਖੇਤਰ ਦੇ ਲੋਕ ਆ, ਗੁੜਗਾਵਾਂ ਦਾ ਇਲਾਕਾ ਹੋ ਗਿਆ, ਅੰਬਾਲਾ ਦਾ ਇਲਾਕਾ ਹੋ ਗਿਆ, ਜਿੰਨੇ ਸ਼ਹਿਰੀ ਖੇਤਰਾਂ ਦੇ ਲੋਕ ਆ ਉੱਥੇ ਡਟ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ। ਫਿਰ ਉਹਨਾਂ ਨੂੰ ਵੀ ਯਕੀਨੀ ਬਣਾਉਣਾ ਪਏਗਾ ਨਾ, ਉਹਨਾਂ ਦੇ ਹਿੱਤਾਂ ਦੀ ਰੱਖਿਆ ਲਈ ਉਹਨਾਂ ਨੂੰ ਗੱਲ ਕਰਨੀ ਪਈ। ਹਾਂ, ਪੰਜਾਬ ਥੋੜ੍ਹਾ ਅੜਬ ਹੈ, ਪੰਜਾਬ ਖੜ੍ਹ ਜਾਂਦਾ, ਪੰਜਾਬ ਵੇਰਨ ਲੱਗ ਪੈਂਦਾ, ਉਹਨਾਂ ਨੂੰ ਲੱਗਦਾ ਜੇ ਬਈ ਠੀਕ ਹੈ, ਇਹ ਛੋਟੇ ਪੁੱਤਾਂ ਵਾਂਗੂ ਅੱਖਾਂ ਕੱਢਦਾ, ਇਹਨੂੰ ਸਾਈਡ 'ਤੇ ਹੀ ਰੱਖੋ। ਸੋ ਆਹ ਕਾਰਨ ਹੈਗਾ। ਲੇਕਿਨ ਗੱਲ ਇਹ ਹੈ ਕਿ ਹੁਣ ਪੰਜਾਬ ਦੀ ਵਕਾਲਤ ਕਰਨ ਵਾਲੇ ਪੰਜ ਵੱਡੇ ਵਕੀਲ ਹੈ, ਜਿਨ੍ਹਾਂ ਦੇ ਮੈਂ ਨਾਮ ਲਿੱਤੇ ਆ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਕੀਲ ਹੈ, ਜਾਖੜ ਪੰਜਾਬ ਦੇ ਵਕੀਲ ਹੈ, ਰਵਨੀਤ ਬਿੱਟੂ ਪੰਜਾਬ ਦੇ ਵਕੀਲ ਹੈ, ਜਿਹੜੇ ਰਾਣਾ ਸੋਢੀ ਪੰਜਾਬ ਦੇ ਵਕੀਲ ਹੈ, ਕੇਵਲ ਸਿੰਘ ਢਿੱਲੋਂ ਪੰਜਾਬ ਦੇ ਵਕੀਲ ਹੈ। ਇਹਨਾਂ ਨੇ ਟਕਸਾਲੀ ਤਾਂ ਸਾਰੀ BJP ਖਤਮ ਕਰ ਹੀ ਦਿੱਤੀ। ਇਹ ਇੱਕ ਜਾ ਕੇ ਹਾਈ ਕਮਾਂਡ ਨਾਲ ਗੱਲ ਤਾਂ ਕਰਨ ਵੀ ਹੁਣ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਬਈ ਜੇ ਅਸੀਂ ਪੰਜਾਬ 'ਚ ਇੱਕ ਮਿਹਨਤ ਕਰ ਰਹੇ ਹਾਂ, ਰੋਡ ਮੈਪ ਤਿਆਰ ਪਿਆ ਵਾ ਸਾਡਾ, ਚੰਡੀਗੜ੍ਹ ਸਾਡਾ ਵਾਪਸ ਕਰ ਦਿਓ। ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ 'ਚ ਨਾ ਦਖਲ ਅੰਦਾਜ਼ੀ ਕਰੋ, ਨਾ ਤੁਸੀਂ ਪਰਚੇ ਕੈਂਸਲ ਕਰੋ, ਸਾਰਾ ਕੁਛ ਪਰਚੇ ਕੈਂਸਲ ਕਰਕੇ ਉੱਥੇ ਇਲੈਕਸ਼ਨ ਕਰਾਓ। ਪੰਜਾਂ ਨੂੰ ਜਾ ਕੇ ਖੜ੍ਹਨਾ ਚਾਹੀਦਾ। ਔਰ ਮੈਨੂੰ ਲੱਗਦਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਂ ਦੇ ਕਾਫੀ ਨੇੜਤਾ ਰੱਖਦੇ ਨੇ ਔਰ ਇਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਵੀ ਨੇ, ਮੰਨਦੇ ਵੀ ਨੇ। ਲੇਕਿਨ ਗੱਲ ਇਹ ਹੈ ਕਿ ਕਿੰਨੀ ਮਜ਼ਬੂਤੀ ਨਾਲ ਤੁਸੀਂ ਇੱਕ ਵਕੀਲ ਕੇਸ ਜੱਜ ਦੇ ਅੱਗੇ ਰੱਖੇਗਾ, ਕਿੰਨੀ ਮਜ਼ਬੂਤੀ ਨਾਲ ਰੱਖਦਾ, ਗੱਲ ਤਾਂ ਉੱਤੇ ਨਿਰਭਰ ਕਰਦੀ ਹੈ। ਜੇ ਤੁਹਾਡੇ ਕੇਸ ਦੇ ਵਿੱਚ ਮਜ਼ਬੂਤੀ ਨਹੀਂ, ਦ੍ਰਿੜਤਾ ਨਹੀਂ, ਤੇ ਤੁਸੀਂ ਉਸ ਕੇਸ ਦੀ ਪੈਰਵੀ ਚੰਗੀ ਤਰ੍ਹਾਂ ਕਰ ਨਹੀਂ ਸਕਦੇ। ਹੁਣ ਗੱਲ ਤਾਂ ਸਿਰਫ ਇਹ ਹੈ ਕਿ ਉੱਪਰ ਜਾ ਕੇ ਇਹ ਆਪਣੇ ਲਈ ਰਾਜ ਸਭਾ ਸੀਟਾਂ ਮੰਗਦੇ ਨੇ, ਕੇਂਦਰੀ ਮੰਤਰੀ ਜਿਹੜੀ ਆ ਝੰਡੀਆਂ ਮੰਗਦੇ ਨੇ, ਕੋਈ ਗਵਰਨਰ ਮੰਗਦਾ। ਹੁਣ ਦੇਖੋ, ਜਦੋਂ ਕੈਪਟਨ ਅਮਰਿੰਦਰ ਸਿੰਘ ਸ਼ਾਮਲ ਹੋਏ, ਇਹ ਕਹਿ ਰਹੇ ਸੀ ਸਾਰੇ ਇਹਨਾਂ ਨੂੰ ਰਾਜਪਾਲ ਲਾ ਦਿੱਤਾ ਜਾਊਗਾ, ਲਾਇਆ ਨਹੀਂ। ਸੁਨੀਲ ਜਾਖੜ ਨੂੰ ਲੱਗਦਾ ਸੀ ਉਹਨਾਂ ਨੂੰ ਰਾਜ ਸਭਾ ਮੈਂਬਰ ਲਾ ਦਿੱਤਾ ਜਾਊਗਾ, ਲਾਇਆ ਨਹੀਂ। ਹੁਣ ਇਹ ਕਿਤੇ ਇਹ ਤਾਂ ਨਹੀਂ ਹੈਗਾ ਉੱਥੇ ਜਾ ਕੇ ਕਹਿ ਦੇਣ ਜੀ ਮੈਨੂੰ ਰਾਜ ਸਭਾ ਦੇ ਦਿਓ, ਤੇ ਉਹ ਕਹੇ ਜੀ ਮੈਨੂੰ ਕੇਰਲਾ ਦਾ ਗਵਰਨਰ ਲਾ ਦਿਓ ਜੀ, ਉੱਥੇ ਲਾ ਦਿਓ, ਉੱਤਰਾਖੰਡ ਦਾ ਗਵਰਨਰ ਲਾ ਦਿਓ। ਇਹ ਚੀਜ਼ਾਂ ਤੋਂ ਹਟ ਕੇ ਪੰਜਾਬ ਪੱਖੀ ਗੱਲ ਕਰਨ ਦੀ ਲੋੜ ਹੈ। ਪੰਜੋ ਵੈਸੇ ਪੰਜਾਬ ਦੇ ਪੁੱਤ ਨੇ, ਮੈਨੂੰ ਮਾਣ ਹੈ ਪੰਜਾਬ ਦੇ ਪੁੱਤ ਨੇ। ਪੰਜਾਬ ਦਾ ਕੇਸ ਕਿੰਨੀ ਇਹ ਮਜ਼ਬੂਤੀ ਨਾਲ ਕੇਂਦਰ ਦੇ ਅੱਗੇ ਰੱਖਦੇ ਆ, ਉੱਤੇ ਨਿਰਭਰ ਕਰਦਾ, ਤੇ ਕਿੰਨੀਆਂ ਗੱਲਾਂ ਇਹ ਮਨਾ ਕੇ ਆਉਂਦੇ ਆ, ਉੱਤੇ ਨਿਰਭਰ ਕਰਦੀ ਹੈ ਪੰਜਾਬ ਦੀ ਸਿਆਸਤ।
ਅੱਛਾ ਡਾਕਟਰ ਸਾਹਿਬ, ਇਸ ਚੀਜ਼ ਨੂੰ ਲੈ ਕੇ, ਖਾਸ ਤੌਰ ਤੇ ਇਸ ਅਮੈਂਡਮੈਂਟ ਨੂੰ ਲੈ ਕੇ, 131ਵੀਂ ਅਮੈਂਡਮੈਂਟ ਨੂੰ ਲੈ ਕੇ ਇਹ ਵੀ ਚਰਚਾ ਚੱਲੀ ਕਿ ਐਦਾਂ ਦੀ ਕੋਈ ਗੱਲ ਹੈ ਹੀ ਨਹੀਂ, ਇਹ ਮਹਿਜ਼ ਅਫਵਾਹ ਆ। ਇਹ ਕੀ ਕਨਸੈਪਟ ਹੈ ਜੀ?
ਦੇਖੋ, ਇਹਨਾਂ ਨੇ ਜਿਹੜੀ ਇਹ ਗੱਲ ਨਿਕਲੀ ਹੈ, ਇਹ ਆਮ ਆਦਮੀ ਪਾਰਟੀ ਦੇ ਸਾਂਸਦ ਜਿਹੜੇ ਨੇ ਬਿਕਰਮਜੀਤ ਸਾਹਨੀ, ਉਹਨਾਂ ਦਾ ਮੈਂ ਪਹਿਲਾ ਟਵੀਟ ਪੜ੍ਹਿਆ, ਹੋ ਸਕਦਾ ਕਿਸੇ ਹੋਰ ਨੇ ਕੋਈ ਹੋਰ ਖਬਰ ਪੜ੍ਹੀ ਹੋਵੇ। ਉਹਨਾਂ ਨੇ ਇਕਨੋਮਿਕਸ ਟਾਈਮਜ਼ ਦਾ ਹਵਾਲਾ ਦਿੱਤਾ ਸੀ, ਜਿਹਦੇ ਵਿੱਚ ਪੂਰਾ ਖਰੜਾ ਛਪਿਆ ਸੀ ਕਿ ਆਹ ਅਮੈਂਡਮੈਂਟ ਕੀਤੀ ਜਾ ਰਹੀ ਹੈ, ਔਰ ਕੇਂਦਰ ਸਰਕਾਰ ਨੇ ਕਿਤੇ ਵੀ ਨਹੀਂ ਇਹਦੇ ਵਿੱਚ ਕਿਹਾ ਵੀ ਅਮੈਂਡਮੈਂਟ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਫਿਲਹਾਲ ਇਹਨੂੰ ਅਸੀਂ ਡੈਫਰ ਕਰ ਰਹੇ ਹਾਂ, ਇੱਦਾਂ ਦਾ ਕੋਈ ਵੀ ਵਿਚਾਰ ਨਹੀਂ ਕੀਤਾ ਜਾ ਰਿਹਾ, ਇੱਦਾਂ ਦੀ ਕੋਈ ਚੀਜ਼ ਲਿਆਂਦੀ ਨਹੀਂ ਜਾ ਰਹੀ, ਇਹਨੂੰ ਅਸੀਂ ਡੈਫਰ ਕਰ ਰਹੇ ਹਾਂ, ਇਹਨੂੰ ਹਜੇ ਵਿਚਾਰ ਅਧੀਨ ਆ, ਹਜੇ ਇਹਨੂੰ ਆਪਾਂ, ਇਹਦਾ ਮਤਲਬ ਗੱਲ ਤਾਂ ਹੈ ਨਾ। ਜੇ ਵਿਚਾਰ ਅਧੀਨ ਹੈ, ਜੇ ਤੁਹਾਡੇ ਮਾਈਂਡ 'ਚ ਗੱਲ ਹੈਗੀ ਹੈ, ਇਹਦਾ ਮਤਲਬ ਗੱਲ ਤਾਂ ਹੈਗੀ ਹੈ ਨਾ, ਅਤੇ ਗੱਲ ਤਾਂ ਚੱਲਦੀ ਪਈ ਹੈ ਨਾ। ਹਜੇ ਪਰਮਾਨੈਂਟ ਉਹਨਾਂ ਨੇ ਉਹਨੂੰ ਕੈਂਸਲ ਨਹੀਂ ਕੀਤਾ ਵੀ ਇੱਦਾਂ ਦਾ ਮੁਕੰਮਲ ਤੌਰ ਦੇ ਉੱਤੇ ਕਦੀ ਵੀ ਨਹੀਂ ਹੋਊਗਾ ਜੀ।
ਇਸਦਾ ਮਤਲਬ ਕਿਤੇ ਨਾ ਕਿਤੇ ਗੱਲ ਉਹਨਾਂ ਨੇ ਕਿਹਾ ਬਈ ਇਹ ਪਾਈਪਲਾਈਨ 'ਚ ਹੈ। ਆਪਾਂ ਦੂਜੇ ਅਲਫਾਜ਼ਾਂ 'ਚ ਕਹਿ ਦੇ ਬਈ ਹਜੇ ਗੱਲਬਾਤ ਵਿਚਾਰ ਵਟਾਂਦਰੇ ਦੇ ਅਧੀਨ ਹੈ, ਆਪਾਂ ਜੋ ਵੀ ਕਰਾਂਗੇ ਫੈਸਲਾ ਸਲਾਹ ਮਸ਼ਵਰੇ ਨਾਲ ਕਰਾਂਗੇ। ਇਹਦਾ ਮਤਲਬ ਕਿਤੇ ਨਾ ਕਿਤੇ ਗੱਲ ਤਾਂ ਚੱਲੀ ਹੈ ਨਾ। ਮੇਰੀ ਗੱਲ ਸੁਣੋ, ਗੱਲ ਚੱਲੀ ਆ। ਬਿਕਰਮਜੀਤ ਸਾਹਨੀ ਨੇ, ਹਾਂ, ਉਹਨੂੰ ਬਿਕਰਮਜੀਤ ਸਾਹਨੀ ਨੇ ਇਕਨੋਮਿਕਸ ਟਾਈਮ ਦਾ ਹਵਾਲਾ ਦਿੱਤਾ। ਇਕਨੋਮਿਕਸ ਟਾਈਮ ਨੇ ਅਗਰ ਗਲਤ ਖਬਰ ਛਾਪੀ ਹੈ, ਫਿਰ ਉਹਦਾ ਹਵਾਲਾ ਦੇਣਾ ਚਾਹੀਦਾ ਕਿ ਇਹ ਗਲਤ ਖਬਰਾਂ ਛਾਪੀਆਂ ਗਈਆਂ। ਲੇਕਿਨ ਹਜੇ ਉਸ ਖਬਰ ਦਾ ਖੰਡਨ ਨਹੀਂ ਕਿਸੇ ਨੇ ਕੀਤਾ ਕਿ ਖਬਰ ਗਲਤ ਹੈਗੀ ਆ।
ਡਾਕਟਰ ਸਾਹਿਬ, ਵੈਸੇ ਆਮ ਤੌਰ ਦੇ ਉੱਤੇ ਜਦੋਂ ਕੋਈ ਪਾਰਟੀ ਜਿੱਤਦੀ ਹੈ, ਉਹ ਧੰਨਵਾਦੀ ਦੌਰਾ ਕਰਦੀ ਹੈ। ਇਹ ਕਿਤੇ ਕੋਈ ਰਿਟਰਨ ਗਿਫਟ ਦੇਣ ਨੂੰ ਤਿਆਰੀ ਤਾਂ ਨਹੀਂ ਹੋ ਰਹੀ BJP ਦੇ ਵੱਲੋਂ ਹਰਿਆਣੇ ਨੂੰ?
ਨਹੀਂ, ਇੱਦਾਂ ਨਹੀਂ ਹੁੰਦਾ, ਨਹੀਂ, ਇੱਦਾਂ ਨਹੀਂ ਹੁੰਦਾ। ਦੇਖੋ, ਪੰਜਾਬ ਦੇ ਹੱਕ ਹਕੂਕਾਂ ਦੇ ਉੱਤੇ ਇੰਨੀ ਛੇਤੀ ਡਾਕਾ ਨਹੀਂ ਵੱਜਣ ਦਿੰਦੇ। ਪੰਜਾਬੀਆਂ ਨੇ ਤਾਂ ਅਹਿਮਦ ਸ਼ਾਹ ਅਬਦਾਲੀ ਨਹੀਂ ਛੱਡਿਆ, ਅੰਗਰੇਜ਼ਾਂ ਨੂੰ ਦੌੜਾ ਦਿੱਤਾ। ਇਹ ਤਾਂ ਸਬਕ ਹੈ ਬਈ ਹਜੇ ਜ਼ਿਆਦਾ ਟਾਈਮ ਤਾਂ ਹੋਇਆ ਨਹੀਂ ਅੰਗਰੇਜ਼ਾਂ ਨੂੰ ਛੱਡਿਆ, 47 ਤੋਂ ਲੈ ਕੇ 25 ਤੱਕ ਹੀ ਪਹੁੰਚੇ ਹਜੇ। 53 ਤੇ 25 ਕਿੰਨੇ ਸਾਲ ਹੋਏ, ਤੁਸੀਂ ਹਿਸਾਬ ਲਾ ਲਓ, ਹਜੇ 79 ਸਾਲ ਹੀ ਹੋਏ ਆ। ਅਤੇ ਜੇ ਜਨਰਲ ਡਾਇਰ ਵਰਗੇ ਨਹੀਂ ਇਹਨਾਂ ਨੇ ਛੱਡੇ, ਜੇ ਜਾ ਕੇ ਯੂਕੇ ਦੀ ਅਸੈਂਬਲੀ 'ਚ ਬੰਬ ਮਾਰ ਕੇ ਊਧਮ ਸਿੰਘ ਨੇ ਦੇਸ਼ ਆਜ਼ਾਦ ਕਰਾਇਆ, ਅਤੇ ਪੰਜਾਬ ਦੇ ਕ੍ਰਾਂਤੀਕਾਰੀ ਲੋਕ ਨੇ, ਗਦਰ ਲਹਿਰ ਦਾ ਅੰਦੋਲਨ ਇੱਥੋਂ ਚੱਲਿਆ ਹੋਇਆ। ਇੰਦਰਾ ਗਾਂਧੀ ਦਾ ਤਖਤ ਪੰਜਾਬੀਆਂ ਨੇ ਹਿਲਾਇਆ, ਇੰਦਰਾ ਗਾਂਧੀ ਹਿਲਦੀ ਨਹੀਂ ਸੀ। ਐਮਰਜੈਂਸੀ ਦਾ ਤਖਤ ਪੰਜਾਬ 'ਚੋਂ ਨਿਕਲਿਆ। ਕੇਂਦਰ ਸਰਕਾਰ ਨੂੰ ਵੀ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਹਮੇਸ਼ਾ ਵਿਦਰੋਹ ਵਾਲੇ ਲੋਕ ਆ, ਇਹਨਾਂ ਨੂੰ ਪਿਆਰ ਨਾਲ ਲਿੱਤਾ ਜਾ ਸਕਦਾ, ਇਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਨਹੀਂ ਮਾਰਿਆ ਜਾ ਸਕਦਾ। ਦੇਖੋ, ਮੈਂ ਸ਼ਲਾਘਾ ਵੀ ਕਰਦਾ, ਦੋ ਡਿਸੀਜਨ ਜਿਹੜੇ ਆ, ਜਦੋਂ ਰੌਲਾ ਪਿਆ, ਵਿਦਇਨ 24 ਆਵਰ, 24 ਘੰਟਿਆਂ ਦੇ ਉਹਨਾਂ ਉੱਤੇ ਕਲੈਰੀਫਿਕੇਸ਼ਨ ਹਿੰਦੁਸਤਾਨ ਦੀ ਸਰਕਾਰ ਦੀ ਨਾਲ ਦੀ ਨਾਲ ਆਈ ਹੈ। ਪੰਜਾਬ ਯੂਨੀਵਰਸਿਟੀ ਦੇ ਉੱਤੇ ਤਿੰਨ ਨੋਟੀਫਿਕੇਸ਼ਨਾਂ 24 ਘੰਟੇ 'ਚ ਆਈਆਂ। ਇਹ ਜਿਹੜੀ ਆ ਹੋਮ ਮਿਨਿਸਟਰੀ ਵੱਲੋਂ ਸਿੱਧੀ ਨੋਟੀਫਿਕੇਸ਼ਨ 24 ਘੰਟੇ 'ਚ ਆ ਗਈ, ਬਈ ਸਾਫ਼ ਉਹਨਾਂ ਨੇ ਕਰ ਛੱਡਿਆ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਵਿਚਾਰ ਅਧੀਨ ਹੈਗੀ, ਹਜੇ ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਕੋਈ ਸੋਚ ਨਹੀਂ ਰਹੇ, ਇਹਦੇ ਉੱਤੇ ਲਿਆਂਦਾ ਨਹੀਂ ਜਾ ਰਿਹਾ। ਇਹਦਾ ਮਤਲਬ ਉਹ ਪੰਜਾਬ ਨੂੰ ਬੜਾ ਸੀਰੀਅਸ ਲੈ ਰਹੇ ਆ। ਤੁਸੀਂ ਇਹ ਨਾ ਸੋਚੋ ਬਈ ਇੰਨੀ ਛੇਤੀ ਪੰਜਾਬ ਦਾ ਕੋਈ ਲੈ ਜਾਣਗੇ। ਹਾਂ, ਪੁਰਾਣੇ ਸਿਆਸਤਦਾਨਾਂ ਨਾਲ ਮੈਨੂੰ ਹਮੇਸ਼ਾ ਗਿਲਾ ਰਹੂਗਾ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਰੌਲਾ ਪਾ ਕੇ ਆਪਣੇ ਅੰਗ ਵੱਢ ਕੇ ਹਰਿਆਣਾ ਅਤੇ ਹਿਮਾਚਲ ਜਿਹੜਾ ਅਲੱਗ ਕਰਤਾ। ਮੈਂ ਤਾਂ ਇਸ ਗੱਲ ਦੇ ਉੱਤੇ ਬਹੁਤ ਕਈ ਵਾਰ ਸੋਚਦਾ ਵੀ ਪੰਜਾਬ ਲੋਕੀ ਵੱਡਾ ਕਰਦੇ ਆ, ਐਕਸਪੈਂਡ ਕਰਦੇ ਆ, ਅਤੇ ਪੰਜਾਬ ਦੇ ਸਿਆਸਤਦਾਨਾਂ ਨੇ ਆਪਣੇ ਆਪ ਨੂੰ ਛੋਟਾ ਕੀਤਾ। ਅਤੇ ਇਹ ਸਾਰੇ ਜਿਹੜੇ ਜਿੰਨੇ ਬਿਖਰੇਵੇਂ ਪਏ ਆ, ਜਿੰਨੇ ਰੌਲੇ ਰੱਪੇ ਪਏ ਆ, ਉਸੇ ਕਰਕੇ ਪਏ ਆ। ਜੇ ਪੰਜਾਬ ਨੂੰ ਛੋਟਾ ਨਾ ਕੀਤਾ ਜਾਂਦਾ, ਅੱਜ ਗੁੜਗਾਵਾਂ ਦੇ ਵਿੱਚ ਵੀ ਤੁਸੀਂ ਸੀਗੇ, ਠੀਕ ਹੈ ਨਾ, ਅੱਜ ਫਰੀਦਾਬਾਦ ਵੀ ਤੁਹਾਡਾ ਸੀ। ਮੈਂ ਤਾਂ ਇਹ ਸੋਚਦਾ ਬਈ ਚਲੋ ਖੈਰ, ਜੇ ਸਿਆਸਤਦਾਨਾਂ ਨੇ ਕੀਤਾ, ਨੁਕਸਾਨ ਕੀਤਾ, ਅਸੀਂ ਘੱਟੋ ਘੱਟ ਉਹ ਜਿਹੜੀਆਂ ਜ਼ਖਮ ਹੋਏ ਪਏ ਆ, ਉਹ ਜ਼ਖਮ ਹਰੇ ਆ, ਭਰੇ ਨਹੀਂ ਹੋਏ। ਇਸ ਕਰਕੇ ਕੇਂਦਰ ਸਰਕਾਰ ਪੰਜਾਬ ਦੇ ਨਾਲ ਇੰਨੀ ਛੇਤੀ ਮੈਨੂੰ ਨਹੀਂ ਲੱਗਦਾ ਕਿਉਂਕਿ ਬਈ ਇੱਦਾਂ ਦੇ ਕੋਈ ਹੱਕ ਹਕੂਕਾਂ 'ਤੇ ਡਾਕੇ ਮਾਰੇਗੀ, ਕਿਉਂਕਿ ਪਾਸਟ ਹਿਸਟਰੀ ਜਿਹੜੀ ਹੈ ਪੰਜਾਬ ਦੀ, ਉਹ ਤਾਜ਼ਾ ਹੈ, ਉਹ ਹਜੇ ਕੋਈ ਪੁਰਾਣੀ ਨਹੀਂ ਹੋਈ। ਪੰਜਾਬ ਦੇ ਵਿੱਚ ਜਿਹੜੇ ਅੰਦੋਲਨ ਚੱਲੇ ਨੇ, ਖਾੜਕੂਵਾਦ ਦੀ ਲਹਿਰ ਚੱਲੀ ਆ, ਅੱਤਵਾਦ ਦੀ ਲਹਿਰ ਚੱਲੀ ਆ, ਉਹ ਪੰਜਾਬ ਦੇ ਹੱਕਾਂ ਲਈ ਚੱਲੀ ਆ, ਉਹ ਹੋਰ ਕੰਮਾਂ ਲਈ ਨਹੀਂ ਚੱਲੀ, ਕੋਈ ਲੁੱਟ ਖਸੁੱਟ ਲਈ ਨਹੀਂ ਚੱਲੀ। ਉਹ ਪੰਜਾਬ ਦੇ ਪਾਣੀ ਲਈ, ਪੰਜਾਬ ਦੀ ਚੰਡੀਗੜ੍ਹ ਦੇ ਲਈ, ਅਨੰਦਪੁਰ ਸਾਹਿਬ ਪ੍ਰਸਤਾਵ ਲਈ ਚੱਲੀ ਆ। ਤੇ ਉਹ ਧਰਮ ਯੁੱਧ ਮੋਰਚਾ ਲੱਗਿਆ, ਕਪੂਰੀ ਮੋਰਚਾ ਲੱਗਿਆ, ਉਹ ਉਹਨਾਂ ਤੋਂ ਚੱਲੀ ਆ ਉਹ। ਇਸ ਕਰਕੇ ਇੰਨੀ ਛੇਤੀ ਕੇਂਦਰ ਸਰਕਾਰ ਜਿਹੜੀ ਆ ਉਹ ਨਹੀਂ ਕਰੇਗੀ। ਗੱਲ ਇਹ ਹੈ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ, ਧਰਤੀ ਦੇ ਉੱਤੇ ਜਿਹੜੇ ਜ਼ਮੀਨੀ ਪੱਧਰ ਦੇ ਹਾਲਾਤ ਨੇ, ਉਹਨਾਂ ਬਾਰੇ ਪੰਜਾਬ ਦੇ ਪੰਜੋ ਜਿਹੜੇ ਵਕੀਲ ਹੈ, ਇਹਨਾਂ ਨੂੰ ਜਾ ਕੇ ਦਿੱਲੀ ਸਾਰੀ ਫਾਈਲ ਖੋਲ੍ਹ ਕੇ ਸਾਹਮਣੇ ਅਮਿਤ ਸ਼ਾਹ ਜੀ ਦੇ ਅੱਗੇ ਰੱਖਣੀ ਚਾਹੀਦੀ ਆ।
ਡਾਕਟਰ ਸਾਹਿਬ, ਮੇਰਾ ਆਖਰੀ ਇੱਕ ਵਲਵਲਾ ਆ ਪੰਜਾਬ ਅਤੇ BJP ਦੇ ਬਾਰੇ, ਮੈਨੂੰ ਉਮੀਦ ਹੈ ਕਿ ਤੁਸੀਂ ਉਹਦੇ ਉੱਤੇ ਚਾਨਣਾ ਪਾਓਗੇ। ਸਵਾਲ ਥੋੜ੍ਹਾ ਵੱਡਾ ਆ, ਜ਼ਰੂਰ ਸੁਣਨਾ ਜ਼ਰੂਰ। ਪੰਜਾਬ ਦੇ ਅੰਦਰ BJP ਆਵੇਗੀ ਕਿ ਨਹੀਂ ਆਵੇਗੀ, ਇਹਦੇ ਬਾਰੇ ਮੇਰਾ ਇੱਕ ਪਰਸਪੈਕਟਿਵ ਹੈ ਕਿ ਸ਼ਾਇਦ BJP Punjab ਦੇ ਵਿੱਚ ਆਉਣਾ ਨਹੀਂ ਚਾਹੁੰਦੀ। ਇਹਦੇ ਬਾਰੇ ਤੁਸੀਂ ਦੱਸਿਓ ਜ਼ਰੂਰ। ਮੈਨੂੰ ਇਹ ਲੱਗਦਾ ਕਿ ਪੰਜਾਬ ਨੂੰ ਇੱਕ ਮੀਡੀਅਮ ਬਣਾ ਕੇ ਵਰਤਿਆ ਜਾਂਦਾ ਹੈ ਆਪਣੇ ਨਵੇਂ ਬਣੇ ਔਰ ਪੁਰਾਣੇ ਥ੍ਰੈਸ਼ਹੋਲਡਸ ਨੂੰ ਹੋਰ ਮਜ਼ਬੂਤ ਕਰਨ ਵਾਸਤੇ। ਔਰ ਦੂਸਰਾ ਇਹਦਾ ਪੱਖ ਹੈਗਾ ਹੈ ਕਿ ਕੀ ਜੇ ਪੰਜਾਬ ਦੇ ਵਿੱਚ BJP strong ਹੋਣਾ ਚਾਹੁੰਦੀ ਹੈ ਜਾਂ ਆਉਣਾ ਚਾਹੁੰਦੀ ਹੈ, ਉਹਦੇ ਵਿੱਚ ਕੀ ਸੁਖਬੀਰ ਬਾਦਲ ਅਤੇ bikram majithia ਦੀ ਲਿਹਾਜ਼ਦਾਰੀ ਸ਼ਾਮਿਲ ਹੋ ਸਕਦੀ ਹੈ ਕਿਸੇ ਪੁਆਇੰਟ ਤੇ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਜੋ ਮਰਜ਼ੀ ਰਾਜਨੀਤਿਕ ਤੌਰ ਦੇ ਉੱਤੇ ਗੱਲਾਂ ਕਰੀ ਜਾਣ, ਲੇਕਿਨ ਜੋ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਕੱਲੇ ਆਪਣਾ ਪੈਰ ਪਸਾਰਦੀ ਪਈ ਹੈ, ਅੱਗੇ ਮਜ਼ਬੂਤੀ ਇਕੱਲੇ ਨਾਲ ਹੋਣਾ ਚਾਹੁੰਦੀ ਹੈ। ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਦੀ ਪਾਰਟੀ ਹੈ, ਉਹਨਾਂ ਉੱਤੇ ਵੀ ਗਹਿਰੇ ਦੋਸ਼ ਨੇ, ਪੰਥਕ ਹਲਕਿਆਂ 'ਚ ਅਲੱਗ ਰੋਸ਼ ਹੈ, ਕਿਵੇਂ ਉਹ ਇਕੱਠੇ ਹੋ ਜਾਣਗੇ? ਭਾਰਤੀ ਜਨਤਾ ਪਾਰਟੀ ਦੀ ਹਕੂਮਤ ਸੌਦੇ ਸਾਧ ਨੂੰ ਹਰ ਤੀਜੇ ਮਹੀਨੇ ਹਰਿਆਣੇ ਦੇ ਵਿੱਚ ਪਰੋਲ ਦਿੱਤੀ ਜਾ ਰਹੀ ਹੈ। ਅਕਾਲੀ ਦਲ ਕਿਵੇਂ ਖੜ੍ਹਾ ਹੋ ਜੂ ਉਹ ਮੁੱਦਿਆਂ ਦੇ ਉੱਤੇ? ਬੰਦੀ ਸਿੰਘ ਅੰਦਰ ਹੈ, ਅਕਾਲੀ ਦਲ ਕਿਵੇਂ ਖੜ੍ਹਾ ਹੋ ਜੂ ਉਹ ਮੁੱਦਿਆਂ 'ਤੇ? ਹਜੇ ਇਹ ਮੁੱਦੇ ਪਹਿਲਾਂ ਖਤਮ ਕਰਨੇ ਪੈਣੇ ਆ, ਠੀਕ ਹੈ ਨਾ? ਜਦੋਂ ਤੱਕ ਇਹ ਮੁੱਦੇ ਖਤਮ ਨਹੀਂ ਹੁੰਦੇ, ਉਦੋਂ ਤੱਕ ਤੁਸੀਂ ਇੰਨੀ ਛੇਤੀ ਸਮਝੌਤੇ ਵਾਲੀਆਂ ਗੱਲਾਂ ਹਜੇ ਹੋ ਨਹੀਂ ਸਕਦੀਆਂ। ਹਜੇ ਟਾਈਮ ਵੀ ਬਹੁਤ ਪਿਆ। ਸਿਆਸਤ ਵੈਸੇ ਵੀ ਫਲੈਟ ਹੈ, ਕੁਛ ਵੀ ਹੋ ਸਕਦਾ। ਲੇਕਿਨ ਪੰਜਾਬ ਦੇ ਵਿੱਚ ਦੋਨਾਂ ਦੇ ਗਠਬੰਧਨ ਦੀ ਲੋਕ ਕਿਆਸਰਾਈਆਂ ਲਾ ਰਹੇ ਨੇ, ਆਂਕਲਨ ਵੀ ਹੋ ਰਹੇ ਨੇ ਬਈ ਇਹ ਜੁੜ ਜਾਂਦੇ ਆ ਜੀ, 70-80 ਸੀਟਾਂ ਆ ਜਾਂਦੀਆਂ, ਆਂਕਲਨ ਲੱਗ ਰਹੇ ਆ। ਲੇਕਿਨ ਗੱਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ, ਇਹ ਸਾਰੇ ਜਿਹੜੇ ਵਾਦ ਵਿਵਾਦ ਹੈ ਅਕਾਲੀ ਦਲ ਦੇ ਨਾਲ, ਇਹਨਾਂ ਦਾ ਨਿਪਟਾਰਾ ਵੀ ਕਰਨਾ ਪਵੇਗਾ। ਬਾਬਾ ਹਰਨਾਮ ਸਿੰਘ ਧੂਮਾ ਦਮਦਮੀ ਟਕਸਾਲ ਦੇ ਨਾਲ, ਹਾਲਾਂਕਿ ਉਹ ਧਾਰਮਿਕ ਜਥੇਬੰਦੀ ਹੈ, ਲੇਕਿਨ ਉਹਨਾਂ ਨਾਲ ਵੀ BJP ਉਹ ਖੁੱਲ੍ਹ ਕੇ ਚੱਲੇ ਨੇ BJP ਨਾਲ, ਉਹਨਾਂ ਨੂੰ ਵੀ BJP ਨੂੰ ਉਹਨਾਂ ਨਾਲ ਰਾਏ ਕਰਨੀ ਪਊਗੀ, ਸਾਰਾ ਕੁਝ ਕਰਨਾ ਪਵੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 14 ਸਾਲ ਨਹੀਂ ਹੋਈਆਂ।
ਭਾਰਤੀ ਜਨਤਾ ਪਾਰਟੀ ਦੀ ਹਕੂਮਤ ਨੂੰ ਇਹ ਵੀ ਸਵਾਲ ਸਿੱਖ ਕੌਮ ਪੁੱਛਦੀ ਹੈ ਵੀ ਤੁਸੀਂ 14 ਸਾਲ ਹੋ ਗਏ ਸਾਡੇ ਚੋਣਾਂ ਤੁਸੀਂ ਨਹੀਂ ਕਰਵਾ ਰਹੇ, ਅਸੀਂ ਕਿੱਥੇ ਖਲੋਤੇ ਹਾਂ? ਸੋ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਪੈਰਵੀਆਂ ਹੁੰਦੀਆਂ ਰਹਿੰਦੀਆਂ, ਲੇਕਿਨ ਗੱਲ ਇਹ ਹੈ ਕਿ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੁਬਾਰਾ ਬਣਾਉਣ ਲਈ BJP ਤਿਆਰ ਹੋਵੇਗੀ? ਸਵਾਲ ਸਭ ਤੋਂ ਵੱਡਾ ਇਹ ਹੈ ਕਿ ਉਹਦੀ ਲੀਡਰਸ਼ਿਪ ਦੇ ਵਿੱਚ BJP ਕੰਮ ਕਰੇਗੀ ਪੰਜਾਬ 'ਚ? ਇਹ ਦੂਜਾ ਸਵਾਲ ਹੈ। ਔਰ ਇਹ ਸਵਾਲਾਂ ਦੇ ਜਵਾਬ ਬੜੇ ਔਖੇ ਨੇ, ਭਾਰਤੀ ਜਨਤਾ ਪਾਰਟੀ ਲਈ ਵੀ ਔਖੇ ਨੇ, ਆਮ ਜਨਤਾ ਜਿਹੜੀ ਜਿਨ੍ਹਾਂ ਨੇ ਵੋਟ ਕਰਨੀ ਆ ਉਹਨਾਂ ਦੇ ਜ਼ਿਹਨ 'ਚ ਵੀ ਹੈਗਾ। ਹਾਂ, ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ, ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਂਦੀ ਹੈ, ਤਿੰਨ ਦਲਾਂ ਨਾਲ ਕਰਦੀ ਹੈ, ਚਾਰ ਦਲਾਂ ਨਾਲ ਕਰਦੀ ਹੈ, ਹੋ ਸਕਦਾ ਮਹਾਗਠਬੰਧਨ ਪੰਜਾਬ 'ਚ ਹੋਵੇ। ਹਜੇ ਸਿਆਸਤ ਦੇ ਕਈ ਰਸਤੇ ਖੁੱਲ੍ਹੇ ਨੇ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਰਸਤਾ ਦੇਖ ਰਹੀ ਹੈ, ਕਿਹੜਾ ਰਸਤਾ ਚੰਗਾ ਰਹੇਗਾ, ਕਿਹੜਾ ਮਾੜਾ ਰਹੇਗਾ। ਔਰ ਜੇ ਦੋ ਤਿੰਨ ਦਲਾਂ ਨਾਲ, ਮੈਨੂੰ ਲੱਗਦਾ ਕਿ ਮਹਾਰਾਸ਼ਟਰ ਦੀ ਤਰਜ਼ 'ਤੇ ਜੇ ਦੋ ਤਿੰਨ ਦਲ ਇਕੱਠੇ ਲੈ ਕੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਚੋਣ ਲੜੇਗੀ ਤੇ ਨਿਸ਼ਚਿਤ ਤੌਰ 'ਤੇ ਵਿੱਚ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਅੱਗੇ ਵਧੇਗੀ, ਘਟੇਗੀ ਨਹੀਂ। ਹਾਂ, ਜੇ ਇੱਕ ਦਲ ਨਾਲ ਰਹੇਗੀ ਤੇ ਉਹ ਰਿਵਰਸ ਬੈਕ ਵੀ ਹੋ ਸਕਦਾ, ਕਿਉਂਕਿ ਕਈ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਮੈਂ ਜ਼ਿਕਰ ਕੀਤਾ, ਉਹ ਬਾਊਂਸ ਬੈਕ ਵੀ ਹੋ ਸਕਦਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਹਜੇ ਪੰਜਾਬ ਦੇ ਟੈਂਪਰੇਚਰ ਦੇਖ ਰਹੀ ਹੈ, ਪੰਜਾਬ ਦੇ ਵਿੱਚ ਹਾਲਾਤ ਨੂੰ ਆਂਕਲਨ ਕਰ ਰਹੀ ਹੈ, ਇਕੱਲੇ ਲੜਨਾ ਕਿ ਅਗਲੀਆਂ ਜਿਹੜੀਆਂ 2032 ਨੂੰ ਟਾਰਗੇਟ ਕਰਨਾ, ਕਿਉਂਕਿ 18.5% 'ਤੇ ਆ ਗਏ ਆ, 15% ਕੁ ਦਾ ਫਾਸਲਾ ਹੋਰ ਆ, 12-13% ਦਾ ਸਰਕਾਰ ਬਣ ਜਾਣੀ ਹੈ, ਇੰਡੀਪੈਂਡੈਂਟ ਬਣ ਜਾਣੀ ਹੈ। ਹੁਣ ਭਾਰਤੀ ਜਨਤਾ ਪਾਰਟੀ 18.5% 'ਤੇ ਆ ਕੇ, ਅੱਜ ਤੁਸੀਂ ਮੈਨੂੰ ਦੱਸੋ, 117 ਸੀਟਾਂ 'ਤੇ ਭਾਰਤੀ ਜਨਤਾ ਪਾਰਟੀ ਦੇ ਕਰਮਠ ਕਾਰਜਕਰਤਾ ਮਿਹਨਤ ਕਰ ਰਹੇ ਆ। ਅੱਜ BJP 58 ਦੇ ਉੱਤੇ ਸਮਝੌਤਾ ਕਰ ਲਏ, 50 'ਤੇ ਕਰ ਲਏ, 40 'ਤੇ ਕਰ ਲਏ, ਬਾਕੀਆਂ ਦਾ ਕੀ ਕਸੂਰ ਹੈ? ਫਿਰੋਜ਼ਪੁਰ ਦੀਆਂ 9 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਦਮਦਾਰ ਮੁਕਾਬਲਾ ਕੀਤਾ ਲੋਕ ਸਭਾ 'ਚ। ਲੁਧਿਆਣੇ ਦੀਆਂ 9 ਦੀਆਂ 9 ਵਿਧਾਨ ਸਭਾ ਖੇਤਰਾਂ ਦੇ ਵਿੱਚ ਜਿੱਥੋਂ ਰਵਨੀਤ ਬਿੱਟੂ ਲੜੇ, ਸਿਰਫ ਟੋਟਲ 20,000 ਵੋਟ 'ਤੇ ਹਾਰੇ ਆ। ਤੇ ਇੱਥੋਂ ਦੇ ਜਿਹੜੇ 9 ਵਿਧਾਨ ਸਭਾ ਜਾਂ ਫਿਰੋਜ਼ਪੁਰ ਦੇ 9 ਵਿਧਾਨ ਸਭਾ, ਇਹ ਕਿੱਥੇ ਜਾਣਗੇ BJP ਜਿਨ੍ਹਾਂ ਨੇ ਮਿਹਨਤ ਕੀਤੀ ਹੈ? ਇਹਨਾਂ ਦੀਆਂ ਜੇ ਟਿਕਟਾਂ ਕੱਟੋਗੇ ਫਿਰ BJP ਵਾਪਸ 2000 1996, 97, 98 'ਚ ਆ ਜਾਏਗੀ, ਜਦੋਂ ਅਨਕੰਡੀਸ਼ਨਲ ਸਮਝੌਤੇ ਕੀਤੇ ਗਏ। ਹੁਣ ਸਮਝੌਤੇ ਹੋਣੇ ਕੰਡੀਸ਼ਨਸ ਦੇ ਨਾਲ। 96 'ਚ ਜਿਹੜਾ ਸਮਝੌਤਾ ਹੋਇਆ ਸੀ ਅਨਕੰਡੀਸ਼ਨਲ ਸੀ, ਬਈ ਕੋਈ ਗੱਲ ਨਹੀਂ, ਤੁਸੀਂ ਆਪਾਂ ਭਾਈਚਾਰਕ ਸਾਂਝ ਕਰੀਏ, ਚਲੋ ਅੱਗੇ ਵਧੋ। ਲੇਕਿਨ ਹੁਣ ਜਿਹੜੇ ਵੀ ਸਮਝੌਤੇ ਹੋਣੇ ਆ ਉਹ ਕੰਡੀਸ਼ਨਾਂ 'ਤੇ ਹੋਣੇ ਆ। ਭਾਰਤੀ ਜਨਤਾ ਪਾਰਟੀ 60 ਸੀਟਾਂ ਮੰਗਦੀ ਹੈ ਕਿ 50 ਮੰਗਦੀ ਹੈ, ਲੇਕਿਨ ਆਪਣੇ ਜਿਹੜੇ ਬਾਕੀਆਂ ਦੇ 117 ਦੇ ਵਿੱਚੋਂ ਜੇ ਮੰਨ ਲਓ 50 ਸੀਟਾਂ ਛੱਡਦੀ ਹੈ, ਉਹ 50 ਦਾ ਕੀ ਕਸੂਰ ਹੈ ਜਿਨ੍ਹਾਂ ਨੇ 4 ਸਾਲ ਆਮ ਆਦਮੀ ਪਾਰਟੀ ਦੀ ਹਕੂਮਤ ਦੇ ਵਿੱਚ ਆਪਣਾ ਟੈਂਟ ਵੀ ਲਗਾਏ ਤੇ ਬੂਥ ਵੀ ਲਗਾਏ, ਪਿੰਡਾਂ ਥਾਈਂ ਵੀ ਗਏ, ਲੋਕਾਂ ਕੋਲੋਂ ਅਰੁਣ ਨਾਰੰਗ ਵਰਗਿਆਂ ਨੇ ਆਪਣੇ ਕੱਪੜੇ ਵੀ ਪੜਵਾਏ, ਹਰਜੀਤ ਗਰੇਵਾਲ ਨੇ ਗਾਲਾਂ ਵੀ ਖਾਧੀਆਂ। ਇਹਨਾਂ ਨੂੰ ਕਿੱਥੇ ਤੋਲਣਾ ਆਪਾਂ, ਇਹਨਾਂ ਦਾ ਦੇਣਾ ਕਿੱਥੇ ਦੇਣਾ, ਉਹ ਵੀ ਸਾਰੀਆਂ ਚੀਜ਼ਾਂ ਨੂੰ ਆਂਕਲਨ ਕਰਨਾ ਪਏਗਾ।
ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ BJP ਰਾਹ ਕਿਹੜਾ ਅਖਤਿਆਰ ਕਰਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.